D5 ਚੈਨਲ ਪੰਜਾਬੀ ਦੇਖ ਰਹੇ ਹਾਂ ਮੈਂ ਆ ਬਲਵਿੰਦਰ ਸਿੰਘ ਕਾਂਗਰਸ ਦੇ ਵਿਧਾਇਕ ਨੇ ਪ੍ਰਗਟ ਸਿੰਘ ਵੱਲੋਂ ਅੱਜ ਜਿੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਚਰਨਜੀਤ ਸਿੰਘ ਚੰਨੀ ਦੇ ਬਿਆਨ ਨੂੰ ਲੈ ਕੇ ਕਈ ਗੱਲਾਂ ਕੀਤੀਆਂ ਨੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਤੇ ਦੂਜੇ ਪਾਸੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਉਹਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ ਚਰਨਜੀਤ ਸਿੰਘ ਚੰਨੀ ਕੋਲ ਇੱਕ ਐਸੇ ਦੇਖਦੇ ਕਿ ਚੋਣਾਂ ਤੋਂ 2 ਦਿਨ ਪਹਿਲੇ ਉਹ ਬਿਆਨ ਦਿੰਦੇ ਟਿੱਪਣੀ ਕਰਦੇ ਮਹਿਲਾ ਨੂੰ ਲੈ ਕੇ ਫਿਰ ਉਹਨੂੰ ਨੋਟਿਸ ਜਾਰੀ ਕੀਤਾ ਮਹਿਲਾ ਕਮਿਸ਼ਨ ਦੁਆਰਾ लेकिन वो मीडिया के सामने तो माफी मांगते लेकिन वहां पर जाकर लिखित कुछ भी नहीं देकर आते फिर कल एक नोटिस जारी हो देखो मैं समझता हूं कि जब किसी ने कोई गलती की है वो मेरा ख्याल है जब वो पब्लिकली उस बात पे माफी मांग लेते हैं बाकी तो प्रक्रिया जो है वो मतलब आंसर करने की है वो मेरा ख्याल आने वाले समय में कर लेंगे लेकिन ऐसी बातें इस लेवल पे नहीं बोलनी चाहिए महिला कमिश्नर ने तो भी ये भी कहा कि महिलाओं को खुलकर विरोध करना चाहिए चरणजीत का क्योंकि ऐसे बयानबाजी करते रहते महिलाओं ये उनका प्रेरोगेटिव है मैं महिला कमीशन के बारे में कुछ नहीं कहना चाहता लेकिन ये जरूर कहना चाहता हूँ कि ऐसी बातें पब्लिक में नहीं होनी चाहिए हमें मच्योर डेमोक्रेसी की तरफ जो है वो चलना चाहिए क्योंकि आ, आ, पूरा मुख्यमंत्री रहे हैं तो पूरा मुख्यमंत्री को ऐसे बयान देना शुरू कर देते नहीं मैं तो ये कह रहा हूँ कि ऐसे लेवल के इंसान को ऐसी बात नहीं कहनी चाहिए पब्लिक प्लेटफॉर्म पर चाहे उन्होंने जाने अनजाने में कही और uh, कैसे देखते हैं कि सुखबीर सिंह बादल को uh, उन्होंने जो इस्तीफा दे दिया अकाली दल से अब जो दो गुटबाजी चल रही थी वो क्या एकजुट हो पाएगी क्या नया प्रधान कौन सा होगा परिवार बात तो नहीं होगा फिर से देखिए मैं समझता हूँ अकाली दल सुहृद होना चाहिए अच्छा होना चाहिए पंजाब की बेहतरी में है लेकिन उनकी जो नीतियाँ हैं जो ग्रुप्स हैं मैंने तो ग्रुप्स को भी कहा था कि जो डटी लेन है वो पब्लिक में ना वॉश करो उस समय समय ऐसी गलतियां हुई है और वैसे भी जो इंटरनल डेमोक्रेसी है वो उसका स्ट्रॉन्ग होना बहुत जरूरी है उस प्लेटफॉर्म पे डिस्कशन होनी चाहिए जब वो पावर में होते हैं ਨਾਰਮਲੀ ਹੋਤਾ ਕੀ ਹੈ ਕਿ ਇੰਟਰਨਲ ਡੈਮੋਕ੍ਰੇਸੀ ਅਕ੍ਰੋਸ ਦਾ ਪਾਰਟੀ ਲਾਈਨ ਖਤਮ ਹੋਈ ਹੈ ਜੋ ਹਮੇਂ ਰਿਵਾਈਵ ਕਰਨੀ ਚਾਹੀਏ ਔਰ ਜੋ ਅਚੀ ਚੀਜ਼ੇ ਹੈ ਉਹ ਪਬਲਿਕ ਮੇ ਲਾਣੇ ਚਾਹੀਏ ਪਬਲਿਕ ਲਈ ਕਰਨੀ ਚਾਹੀਏ ਸੋ ਜਿੱਦਾ ਕਿ ਪ੍ਰਗਟ ਸਿੰਘ ਵੱਲੋਂ ਕਿਹਾ ਗਿਆ ਕਿ ਚਰਨ ਸਿੰਘ ਚੰਨੀ ਨੂੰ ਅਜਿਹੇ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ ਉਹਨੇ ਕਿਹਾ ਕਿ ਹਾਲਾ ਉਹਨਾਂ ਨੇ ਸੋਸ਼ਲ ਮੀਡੀਆ ਤੇ ਮਾਫੀ ਮੰਗ ਲਈ ਹੈ ਤੇ ਆਪਣਾ ਉਹ ਸਪਸ਼ਟ ਕਰਨ ਵਾਲੇ ਸਮੇਂ ਚ ਦੇ ਵੀ ਦੇਣਗੇ ਹੁਣ ਵੇਖਣਾ ਹੋਵੇਗਾ ਚਰਨ ਸਿੰਘ ਚੰਨੀ ਦੀਆਂ ਮੁਸ਼ਕਲਾਂ ਘਟਦੀਆਂ ਨੇ ਜਾਂ ਵਧਦੀਆਂ ਨੇ ਤਾਂ ਨਾਲ ਸਮਾਂ ਦੱਸੇਗਾ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਧਰਮ ధਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ